ਬਿਕਰਮਜੀਤ ਮਜੀਠੀਆ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਜਿੱਥੇ ਇੱਕ ਪਾਸੇ ਸਰਕਾਰ ਨਾਲ ਪੰਗੇ ਲੈ ਕੇ ਉਸਨੇ ਆਪਣੀਆਂ ਮੁਸੀਬਤਾਂ ਨਾਲ ਵਾਧਾ ਕੀਤਾ, ਜੇਲ੍ਹ 'ਚ ਜਾਂਦਿਆਂ ਅਜਿਹਾ ਕਾਰਾ ਕਰਤਾ ਜਿਸ ਤੋਂ ਬਾਅਦ ਮਜੀਠੀਏ ਉੱਪਰ ਸ਼ਿਕੰਜਾ ਹੋਰ ਟਾਈਟ ਹੋ ਗਿਆ। ਤੁਹਾਨੂੰ ਸਾਰੀ ਗੱਲ ਦੱਸ ਦਿੰਨੇ ਆ। ਰਮਨਦੀਪ ਕੌਰ ਨਾਮ ਦੀ ਇੱਕ ਕੁੜੀ ਆ, ਸਮਾਜ ਸੇਵਕ, ਜਿਸ ਉੱਪਰ ਮਾੜਾ ਸਮਾਂ ਆਇਆ। ਉਸ ਦੇ ਪਰਿਵਾਰ ਦਾ ਜੀ, ਉਸ ਦਾ ਪਤੀ ਜੋ ਕਿ ਚਿੱਟੇ ਦੀ ਲਪੇਟ ਵਿੱਚ ਆ ਗਿਆ। ਚਿੱਟਾ ਜਿਸ ਪਰਿਵਾਰ ਵਿੱਚ ਚਲਾ ਜਾਂਦਾ, ਜਿਹੜੇ ਘਰ ਵਿੱਚ ਚਲਾ ਜਾਂਦਾ, ਆਪਾਂ ਸਾਰਿਆਂ ਨੂੰ ਪਤਾ ਉਹ ਪਰਿਵਾਰ ਬਰਬਾਦ ਹੋ ਜਾਂਦਾ, ਘਰ ਉੱਜੜ ਜਾਂਦਾ। ਰਮਨਦੀਪ ਕੌਰ ਦਾ ਪਤੀ ਇੱਕ ਦਿਨ ਚਿੱਟੇ ਦੀ ਓਵਰਡੋਜ਼ ਨਾਲ ਰੱਬ ਨੂੰ ਪਿਆਰਾ ਹੋ ਜਾਂਦਾ, ਇਸ ਸੰਸਾਰ ਤੋਂ ਚਲਾ ਜਾਂਦਾ। ਜਿਸ ਤੋਂ ਬਾਅਦ ਰਮਨਦੀਪ ਕੌਰ ਖੁੱਲ੍ਹ ਕੇ ਚਿੱਟੇ ਦੇ ਖਿਲਾਫ ਬੋਲਣ ਲੱਗੀ। ਉਸਨੇ ਲੋਕਾਂ ਨੂੰ ਸਰਕਾਰ ਦੇ ਖਿਲਾਫ, ਜੋ ਕਿ ਚਿੱਟੇ ਦੇ ਸੌਦਾਗਰ ਸੀ ਉਸ ਸਮੇਂ, ਉਹਨਾਂ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ ਕਿ ਲੋਕੋ, ਮੈਂ ਆਪਣੇ ਘਰ ਨੂੰ ਤਾਂ ਨਹੀਂ ਬਚਾ ਸਕੀ, ਤੁਹਾਡੇ ਚੁਣੇ ਹੋਏ ਆਗੂ ਤੁਹਾਡੇ ਧੀਆਂ ਪੁੱਤਾਂ ਨੂੰ ਇਹੋ ਜਿਹੇ ਰਾਹ ਪਾ ਰਹੇ ਆ ਜਿੱਥੋਂ ਉਹਨਾਂ ਨੇ ਵਾਪਸ ਨਹੀਂ ਆਉਣਾ ਤੇ ਬਾਅਦ ਵਿੱਚ ਤੁਸੀਂ ਪਛਤਾਉਂਦੇ ਹੋ। ਜਿਸ ਤੋਂ ਬਾਅਦ ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਬੱਚੇ ਤੇ ਘਰ ਵਾਲੀਆਂ ਰੁਲਦੀਆਂ ਫਿਰਦੀਆਂ। ਰਮਨਦੀਪ ਕੌਰ ਪਿੰਡ-ਪਿੰਡ ਜਾ ਕੇ ਚਿੱਟੇ ਦੇ ਵਿਰੁੱਧ ਕਮੇਟੀਆਂ ਬਣਾਉਣ ਲੱਗੀ, ਲੋਕਾਂ ਨੂੰ ਜਾਗਰੂਕ ਕਰਨ ਲੱਗੀ ਤੇ ਕਈ ਜਿਹੜੇ ਚਿੱਟੇ ਦੇ ਸੌਦਾਗਰ ਸੀ ਉਹਨਾਂ ਨੂੰ ਨੰਗੇ ਕਰਨ ਲੱਗੀ, ਆਪਣੇ ਜਿਹੜੇ ਖੁਲਾਸੇ ਕੀਤੇ। ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਸੱਤਾ 'ਚ ਆਉਂਦਾ ਤੇ ਬਿਕਰਮਜੀਤ ਮਜੀਠੀਆ ਕੋਲ ਪੂਰੀ ਪਾਵਰ ਹੁੰਦੀ ਆ। ਦੋ ਹਜ਼ਾਰ ਨੌਂ ਦੇ ਵਿੱਚ ਭੋਲਾ ਡਰੱਗ ਕੇਸ ਸਾਹਮਣੇ ਆਉਂਦਾ, ਜਿਸ ਵਿੱਚ ਬਿਕਰਮਜੀਤ ਮਜੀਠੀਏ ਦਾ ਉਹ ਖੁੱਲ੍ਹ ਕੇ ਨਾਮ ਲੈਂਦੇ ਆ। ਬਿਕਰਮ ਮਜੀਠੀਆ ਭਾਵੇਂ ਕਹਿੰਦਾ ਕਿ ਅਦਾਲਤ ਨੇ ਉਸ ਨੂੰ ਬਰੀ ਕਰਤਾ, ਪਰ ਲੋਕ ਤੇ ਕਈ ਅਕਾਲੀ ਲੀਡਰ ਕਹਿੰਦੇ ਸੀ ਕਿ ਬਿਕਰਮ ਮਜੀਠੀਆ ਆਪ ਚਾਹੇ ਚਿੱਟਾ ਨਹੀਂ ਵੇਚਦਾ, ਪਰ ਚਿੱਟਾ ਵੇਚਣ ਵਾਲਿਆਂ ਦੀ ਸਪੋਰਟ ਜ਼ਰੂਰ ਕਰਦਾ, ਉਹਨਾਂ ਦੀ ਪੁਸ਼ਤ ਪਨਾਹੀ ਕਰਦਾ। ਰਮਨਦੀਪ ਕੌਰ ਇੱਕ ਪਿੰਡ 'ਚ ਸਭਾ 'ਚ ਗਈ, ਉਹ ਭਾਸ਼ਣ ਦੇ ਰਹੀ ਸੀ ਤਾਂ ਲੋਕਾਂ ਨੇ ਆਖਿਆ ਕਿ ਮਜੀਠੀਆ ਆਉਂਦਾ। ਉਸ ਸਮੇਂ ਇੱਕ ਕਾਲੀ ਸਕਾਰਪੀਓ ਆਈ, ਲੋਕਾਂ ਨੇ ਘੇਰਾ ਪਾ ਲਿਆ, ਪਰ ਮੁੰਡਿਆਂ ਨੇ ਕਿਹਾ ਕਿ ਇਹ ਬੀਬੀ ਜੀ, ਮਜੀਠੀਆ ਆਪ ਨਹੀਂ ਆਇਆ, ਅਸੀਂ ਚਿੱਟਾ ਵੇਚਣ ਵਾਲਿਆਂ ਨੂੰ ਮਜੀਠੀਆ ਕਹਿੰਦੇ ਆ। ਜਦੋਂ ਉਸਨੇ ਇਹ ਗੱਲ ਆਖੀ ਪਿੰਡ ਦੇ ਵਿੱਚ ਖੜ੍ਹ ਕੇ, ਉਸ ਤੋਂ ਬਾਅਦ ਕੀ ਹੋਇਆ? ਸੀਐਮ ਚਰਨਜੀਤ ਚੰਨੀ ਨੇ ਬਿਕਰਮਜੀਤ ਮਜੀਠੀਏ ਉੱਪਰ ਕੇਸ ਬਣਾਤਾ ਐਨਡੀਪੀਐਸ ਦਾ, ਜਿਸ ਤੋਂ ਬਾਅਦ ਮਜੀਠੀਆ ਜੇਲ੍ਹ ਦੇ ਵਿੱਚ ਚਲਾ ਗਿਆ। ਪਰ ਸਿਆਣੇ ਕਹਿੰਦੇ ਆ ਕਿ ਮਾੜੇ ਸਲਾਹਕਾਰ ਬੰਦੇ ਨੂੰ ਮਾਰ ਦਿੰਦੇ ਆ। ਜਿਸ ਤੋਂ ਬਾਅਦ ਉਸ ਦੇ ਨਾਲ ਉਸ ਦੇ ਜਿਹੜੇ ਸਾਥੀ ਰਹਿੰਦੇ ਆ, ਉਹ ਧਮਕੀਆਂ ਦੇਣ ਲੱਗੇ ਬੀਬੀ ਨੂੰ ਫੋਨ ਉੱਪਰ, ਜਿਸ ਤੋਂ ਬਾਅਦ ਉਸ ਸਮੇਂ ਤਾਂ ਉਹ ਕੁਛ ਨਹੀਂ ਬੋਲੀ, ਪਰ ਅਗਲੇ ਦਿਨ ਸਵੇਰ ਪੱਤਰਕਾਰ ਸੱਦ ਲਏ ਘਰੇ ਤੇ ਆਡੀਓ ਜਨਤਕ ਕਰਤੀ ਪੱਤਰਕਾਰਾਂ ਦੇ ਸਾਹਮਣੇ, ਜਿਸ ਵਿੱਚ ਉਹ ਭੱਦੀ ਸ਼ਬਦਾਵਲੀ ਵਰਤਦੇ ਸੀ। ਤੇ ਹੁਣ ਉਹੀ ਆਡੀਓ ਉਹ ਕਾਲ ਕਰਨ ਵਾਲਾ ਕਹਿੰਦਾ ਸੀ ਕਿ ਇਹ ਮਜੀਠੀਆ ਸਾਹਿਬ ਆ, ਤੇ ਹੁਣ ਉਹ ਮਜੀਠੀਏ ਦੇ ਗਲ ਦੀ ਹੱਡੀ ਬਣੂਗੀ।